ਤੇਜ਼ ਰਫ਼ਤਾਰ ਨਾਲ ਆ ਰਹੀ ਕਾਰ ਅਚਾਨਕ ਡਿਵਾਈਡਰ ਨਾਲ ਟਕਰਾ ਕੇ ਪਲਟ ਜਾਂਦੀ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਇਹ ਜੋ accident ਹੈ, ਕਿੰਨਾ ਹੀ ਭਿਆਨਕ accident ਹੋਇਆ ਹੈ। ਇਹ ਜੋ ਪੂਰੀ ਵਾਰਦਾਤ ਹੈ, ਸਾਹਮਣੇ ਲੱਗੇ CCTV ਦੇ ਵਿੱਚ ਕੈਦ ਹੋ ਗਈ। ਸੋ ਜਦੋਂ ਇਹ accident ਹੁੰਦਾ ਹੈ, ਕਾਰ ਦੀ ਸਪੀਡ ਇੰਨੀ ਜ਼ਿਆਦਾ ਤੇਜ਼ ਸੀ, ਅਚਾਨਕ ਹੀ ਜਦੋਂ ਡਿਵਾਈਡਰ ਨਾਲ ਟਕਰਾਉਂਦੀ ਹੈ ਤੇ ਕਾਰ ਦੇ ਪਰਖੱਚੇ ਤੱਕ ਉੱਡ ਜਾਂਦੇ ਨੇ ਤੇ ਕਾਰ ਜਿਹੜੀ ਹੈ ਪੁੱਠੀ ਹੋ ਕੇ ਡਿੱਗ ਜਾਂਦੀ ਹੈ। ਸੋ ਅਗਰ ਗੱਲ ਕੀਤੀ ਜਾਵੇ, accident ਤੋਂ ਬਾਅਦ ਜੋ ਡਰਾਈਵਰ ਹੈ ਮੌਕੇ ਤੇ ਹੀ ਬੇਹੋਸ਼ ਹੋ ਗਿਆ। ਸੋ accident ਹੁੰਦਾ ਹੈ ਤਾਂ ਨੇੜੇ ਤੇੜੇ ਦੇ ਲੋਕ ਜਲਦੀ ਹੀ ਭੱਜੇ ਹੋਏ ਗੱਡੀ ਵੱਲ ਨੂੰ ਆਉਂਦੇ ਨੇ ਤੇ ਜੋ ਲੋਕ ਗੱਡੀ ਦੇ ਵਿੱਚ ਫਸੇ ਹੋਏ ਹੁੰਦੇ ਨੇ, ਉਹਨਾਂ ਨੂੰ ਬਾਹਰ ਕੱਢਦੇ ਨੇ ਤੇ ਮੁੱਢਲੀ ਸਹਾਇਤਾ ਦਿੰਦੇ ਨੇ। ਸਾਡਾ ਇਹਨਾਂ ਤਸਵੀਰਾਂ ਨੂੰ ਤੁਹਾਨੂੰ ਦਿਖਾਉਣ ਦਾ ਮਕਸਦ ਇਹ ਹੋ ਜਾਂਦਾ ਹੈ ਤਾਂ ਕਿ ਤੁਸੀਂ ਵੀ ਆਪਣੀ ਜੋ ਗੱਡੀ ਦੀ ਸਪੀਡ ਹੈ ਲਿਮਟ ਰੱਖ ਸਕੋ ਤੇ ਐਦਾਂ ਦੀਆਂ ਘਟਨਾਵਾਂ ਤੋਂ ਬਚਾਅ ਹੋ ਸਕੇ ਤੁਹਾਡੀ। ਇਸੇ ਤਰ੍ਹਾਂ ਦੀ ਨਵੀਂ ਅਪਡੇਟ ਦੇ ਲਈ ਜੁੜੇ ਰਹੋ Toofani Live Punjab channel ਦੇ ਨਾਲ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।